ਸਰ, ਇੱਕ ਨਾ ਲਗਾਤਾਰ ਹੀ ਨਿੱਜੀ ਕੰਪਨੀਆਂ ਵੱਲੋਂ ਦਾਅਵੇ ਕੀਤੇ ਜਾ ਰਹੇ ਆ ਵੀ ਸਰੀਰ ਨੂੰ ਤੰਦਰੁਸਤ ਰੱਖਿਆ ਜਾਵੇ, ਨਾਲ ਹੀ ਜਿਹੜੇ ਹੈਗਾ ਵੀ ਮੋਟਾਪਾ ਘਟਾਉਣ ਦੀਆਂ ਜਿਹੜੀਆਂ ਹੈਗੀਆਂ ਵੀ ਦਾਅਵੇ ਕੀਤੇ ਜਾ ਰਹੇ ਆ, ਉਹ ਅਸਲ ਦੇ ਵਿੱਚ ਸੱਚਾਈ ਹੈ ਕੀ ਹੈ ਜਿਹਦੇ ਨਾਲ ਖਾਣ ਪਾਣੀ ਵੀ ਛੁਡਵਾਇਆ ਜਾ ਰਿਹਾ ਜੀ?
ਗੁਰਪ੍ਰੀਤ ਜੀ, ਦੇਖੋ, ਇੱਕ ਕਹਾਵਤ ਆ ਪੰਜਾਬੀ ਦੇ ਵਿੱਚ ਕਿ ਕੁੱਤੇ ਦੀ ਪੂਛ ਵੰਝਲੀ ਚ ਪਾ ਲਈ 12 ਸਾਲ ਤੇ ਉਹ ਸਿੱਧੀ ਨਹੀਂ ਹੋਈ। ਮੈਂ ਇਹ ਇੱਕ ਦਾਅਵਾ ਕਰਦਾ, ਜਿਹੜੇ ਲੋਕ ਖਾਣ ਪੀਣ ਛੱਡ ਕੇ ਸਰੀਰ ਨੂੰ ਘਟਾਉਂਦੇ ਆ, ਜਦੋਂ ਬਾਅਦ ਦੇ ਵਿੱਚ ਉਹ ਖਾਂਦੇ ਪੀਂਦੇ ਤੇ ਸਰੀਰ ਉਦੋਂ ਵੀ ਦੁੱਗਣਾ ਵੱਧ ਜਾਂਦਾ ਵਜਨ। ਜਦੋਂ ਕਿ ਐਕਸਰਸਾਈਜ਼ ਕਰਨੀ ਬਹੁਤ ਵਧੀਆ, ਅਨੁਪਾਤ ਬਦਲਣਾ ਵੀ ਖਾਣ ਪੀਣ ਬਦਲਣਾ ਇੱਕ ਚੰਗਾ ਢੰਗ ਹੈ, ਮਾੜਾ ਨਹੀਂ। ਪਰ ਜਿਹੜਾ ਖਾਣ ਪੀਣ ਖੁਰਾਕ ਘਟਾ ਕੇ ਤੇ ਇਸ ਤਰ੍ਹਾਂ ਦੇ ਘਰੇ ਬੈਠਿਆਂ ਹੀ ਤੁਸੀਂ ਵਜਨ ਘਟਾਓ, ਇਹ ਬਹੁਤ ਸਰੀਰ ਲਈ ਮਾੜਾ। ਤੁਸੀਂ ਵਜਨ ਘਟਾਉਣ ਲਈ ਐਕਸਰਸਾਈਜ਼ ਕਰੋ, ਕਸਰਤ ਕਰੋ, ਕੰਮ ਕਰੋ, ਕਿਰਤ ਕਰੋ ਤੇ ਆਟੋਮੈਟਿਕ ਹੀ ਸਰੀਰ ਘਟ ਜਾਂਦਾ। ਇਹ ਬਹੁਤ ਵੱਡੇ ਧੰਦੇ ਆ ਕੰਪਨੀਆਂ ਦੇ ਬਣਾਏ, ਲੋਕਾਂ ਦੇ ਬਣਾਏ, ਕਦੇ ਵੀ ਸਰੀਰ ਇਸ ਤਰ੍ਹਾਂ ਨਹੀਂ ਘਟਦਾ। ਚਾਹੇ ਕੋਈ ਮੈਨੂੰ ਦਾਅਵਾ ਕਰੇ ਵੀ ਮੇਰਾ ਘਟ ਗਿਆ ਤੇ ਹੁਣ ਮੈਂ ਫੁੱਲ ਖੁਰਾਕ ਖਾ ਰਿਹਾ ਤੇ ਠੀਕ ਹੈ, ਕਿਉਂਕਿ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਇੱਕ ਹੁੰਦੇ ਆ ਕਰਮ ਰੋਗ ਕੰਮਾਂ ਦੇ, ਜਿਹੋ ਜਿਹੇ ਆਪਾਂ ਕੰਮ ਕਰਦੇ ਉਹਦਾ ਕਰਮ ਰੋਗ ਬੋਲਦੇ ਆ। ਕਰਮ ਰੋਗ ਕਦੇ ਵੀ ਨਹੀਂ ਟੁੱਟਦਾ ਹੁੰਦਾ। ਪਰ ਜਿਹੜੇ ਮੋਟਾਪੇ ਦੇ ਬਾਰੇ ਬੜਾ ਰੌਲਾ ਪਾ ਰਿਹਾ, ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਦੱਸਦਾ ਚੈਨਲ ਰਾਹੀਂ, ਲੋਕ ਇਸ ਚੀਜ਼ ਨੂੰ ਵਰਤ ਸਕਦੇ ਆ। ਪਿਆਰੀ ਸਾਧ ਸੰਗਤ ਜੀ, ਮੇਰੇ ਲਈ ਬਹੁਤ ਸਤਿਕਾਰਯੋਗ ਹੈ ਜੋ ਸੁਣ ਰਹੇ ਆ, ਕਿਉਂਕਿ ਪਤਾ ਨਹੀਂ ਜੀਵਨ ਦਾ ਅੱਜ ਹੈ ਕਿ ਕੱਲ੍ਹ ਹੈ। ਕਦੇ ਵੀ ਕਿਸੇ ਨੂੰ ਗਲਤ ਰਾਏ, ਗਲਤ ਮੈਸੇਜ ਦੇਣਾ ਬੜਾ ਅਸੀਂ ਪਾਪ ਸਮਝਦੇ ਹਾਂ, ਕਿਉਂਕਿ ਸਾਨੂੰ ਜਦੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ, ਸਾਡੇ ਉਸਤਾਦ ਜੀ ਨੇ ਨੁਸਖੇ ਦਿੱਤੇ ਆ, ਗੁਣ ਦਿੱਤੇ ਆ, ਬੜਾ ਕੁਝ ਸਾਨੂੰ ਸਿਖਾਇਆ ਵੀ ਤੁਸੀਂ ਮਤਲਬ ਵੀ ਲਾਲਚ ਨਹੀਂ ਕਰਨਾ, ਤੁਸੀਂ ਆਹ ਨਹੀਂ ਕਰਨਾ ਜੋ ਡਾਕਟਰਾਂ ਦੇ ਵਿੱਚ ਧੰਦੇ ਚੱਲਦੇ ਆ, ਮੰਨ ਲਓ ਵੀ ਨਸ਼ਾ ਨਹੀਂ ਵੇਚਣਾ, ਨਸ਼ੇ ਤੋਂ ਰਹਿਤ ਰਹਿਣਾ, ਨਸ਼ੇ ਤੇ ਕੰਟਰੋਲ ਕਰ ਲੋਕਾਂ ਨੂੰ ਮਤਲਬ ਭਲਾ ਕਰਨਾ, ਮਤਲਬ ਹਰ ਚੀਜ਼ ਦੇ ਵਿੱਚ ਬੜਾ ਕੁਝ ਸਿਖਾਇਆ। ਪੇਮੈਂਟ ਨਹੀਂ ਲੈਣੀ, ਘੱਟ ਲੈਣੀ। ਮੈਂ ਹੁਣ ਵੀ ਕਹਿੰਦਾ, ਮੈਂ ਕਈ ਦਵਾਈਆਂ ਮਤਲਬ ਜੇ ਕੋਈ ਨਹੀਂ ਦੇਣ ਜੋਗਾ ਦੱਸ ਦੇਵੇ, ਨਹੀਂ ਦੇਣ ਜੋਗਾ ਹਕੀਕਤ ਦੱਸੇ, ਦੇ ਦਿਆਂਗੇ। ਤੇ ਦੂਸਰੇ ਨੂੰ ਮੇਰੀ ਦਵਾਈ ਲੋਕ ਮੰਨਦੇ ਇਸ ਚੀਜ਼ ਨੂੰ ਵੀ ਵਾਕਿਆ ਯਾਰ ਬਹੁਤ ਜ਼ਿਆਦਾ ਜਾਇਜ਼ ਰੇਟ ਹੈ। ਮੈਂ ਇਹ ਨਹੀਂ ਚੈਨਲ ਰਾਹੀਂ ਦੱਸਣਾ ਚਾਹੁੰਦਾ ਵੀ ਮੈਂ ਕੋਈ ਆਪਦੀ ਐਡ ਕਰ ਰਿਹਾ। ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਵੀ ਔਲੇ, ਬੇੜੇ ਤੇ ਹਰੜ ਆਪਣੇ ਤਿੰਨ ਦੋਸ਼ ਹੁੰਦੇ ਆ, ਵਾਤ, ਪਿੱਤ, ਕਫ। ਜਿਹੜਾ ਪਿੱਤ ਆ, ਔਲਾ ਪਿੱਤ ਨੂੰ ਕੰਟਰੋਲ ਕਰਦਾ, ਬੇੜਾ ਵਾਜੂ ਨੂੰ ਕੰਟਰੋਲ ਕਰਦਾ, ਹਰੜ ਕਫ ਨੂੰ ਕੰਟਰੋਲ ਕਰਦੀ ਹੈ। ਜਿਹੜੇ ਆਪਣੇ ਸਰੀਰ ਦੇ ਤਿੰਨ ਦੋਸ਼ ਹੁੰਦੇ ਆ ਉਹ ਕੰਟਰੋਲ 'ਚ ਰਹਿੰਦੇ ਆ। 6 ਮਹੀਨੇ, 7 ਮਹੀਨੇ, 8 ਮਹੀਨੇ ਲਗਾਤਾਰ ਇਹ ਖਾਈ ਜਾਓ, ਸਵੇਰ ਸ਼ਾਮ ਇੱਕ ਇੱਕ ਚਮਚ। ਜੇ ਕਿਸੇ ਨੂੰ ਲੈਟਰਿਨ ਲੱਗਦੀਆਂ ਇਹਦੇ ਨਾਲ ਤੇ ਥੋੜੀ, ਕਿਉਂਕਿ ਹਰੜ ਦੀ ਮਾਤਰਾ ਹੁੰਦੀ ਆ, ਥੋੜਾ ਘਟਾ ਲਵੇ। ਜੇ ਫੇਰ ਵੀ ਨਹੀਂ ਸੈੱਟ ਹੁੰਦਾ, ਇੱਕ ਟਾਈਮ ਕਰ ਲਵੇ। ਲਗਾਤਾਰ 6-7 ਮਹੀਨੇ ਖਾਓ। ਜੇ ਕੋਈ ਬਹੁਤ ਹੀ ਜ਼ਿਆਦਾ ਮੋਟਾ ਤੇ ਉਹ ਮੰਨ ਲਓ ਵੀ ਹੋਰ 2 ਮਹੀਨੇ ਵੱਧ ਖਾ ਲਓ। ਇਹ ਨੈਚੁਰਲ ਤੌਰ ਤੇ ਸਰੀਰ ਘਟੂਗਾ, ਖੁਰਾਕ ਵੀ ਤੁਸੀਂ ਖਾਈ ਜਾਓ। ਹਾਂ, ਜਿਹੜੀਆਂ ਚੀਜ਼ਾਂ ਛੱਡਣੀਆਂ ਉਹ ਨਿਰਜੀਵ ਚੀਜ਼ਾਂ ਜਿਨ੍ਹਾਂ ਦੇ ਵਿੱਚ ਜਾਨ ਨਹੀਂ ਹੁੰਦੀ, ਜਿਵੇਂ ਲੇਜ ਹੈ, ਕੁਰਕੁਰੇ ਹੈ, ਬਰਗਰ ਹੈ, ਟਿੱਕੀ ਹੈ, ਸਮੋਸਾ ਹੈ, ਮੈਗੀ ਹੈ, ਗੋਲਗੱਪਾ, ਲੱਡੂ ਹੈ, ਜਲੇਬੀ ਹੈ, ਬਿਸਕੁਟ, ਜਿਹੜੀਆਂ ਕਿ ਬਣਾਈਆਂ ਹੋਈਆਂ ਚੀਜ਼ਾਂ ਸਾਡੀਆਂ ਫਾਲਤੂ, ਉਹ ਨਹੀਂ ਖਾਣੀਆਂ। ਤੇ ਬਾਕੀ ਜਿਹੜਾ ਪੇਟ ਜ਼ਿਆਦਾ ਵਧਿਆ, ਕਈ ਬੰਦੇ ਕਹਿੰਦੇ ਤੁਰ ਵੀ ਨਹੀਂ ਸਕਦੇ, ਗੋਡੇ ਦੁਖਦੇ ਆ, ਉਹ ਆਪਣੇ ਪੇਟ ਦੀ ਮਸਾਜ ਕਰਨ ਉੱਪਰੋਂ ਥੱਲੇ ਨੂੰ, ਇੱਧਰੋਂ ਤਾਂਹ ਨੂੰ। ਤੇ ਇੱਕ ਚਲੋ ਨਾਮ ਜਪਣ ਤਾਂ ਵਧੀਆ, ਜਿਵੇਂ ਵਾਹਿਗੁਰੂ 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 ਵਾਹਿਗੁਰੂ। ਆਹ ਚੀਜ਼ਾਂ ਜਦੋਂ 4, 5, 6 ਮਹੀਨੇ ਕਰੋਗੇ, ਅਕਾਲ ਪੁਰਖ ਦੀ ਇੰਨੀ ਮਿਹਰ ਹੋ ਜੂ, ਆਹ ਚੀਜ਼ਾਂ ਘਟਣੀਆਂ ਸ਼ੁਰੂ ਹੋ ਜਾਣਗੀਆਂ। ਤੁਸੀਂ ਸੈਰ ਕਰਨ ਲੱਗ ਜਾਓ, ਗੋਡੇ ਤੁਹਾਡੇ ਘੱਟ ਦਰਦ ਕਰਨਗੇ, ਤੁਸੀਂ ਤੁਰਨ ਲੱਗ ਜਾਓਗੇ। ਨਾਲ ਤੁਸੀਂ ਤਿਰਫਲਾ ਖਾਓ, ਔਲੇ, ਬੇੜੇ, ਹਰੜ ਬਣਿਆ ਬਣਾਇਆ ਲੈ ਲਓ, ਚਾਹੇ ਆਪਣਾ ਪੀਸ ਲਓ, ਗਿਟਕਾਂ ਔਲਿਆਂ ਦੀਆਂ ਕੱਢ ਲੈਣੀਆਂ, ਪੀਸ ਕੇ ਰੱਖ ਲਓ, ਬਹੁਤ ਵਧੀਆ ਹੈ ਨੁਸਖਾ। ਐਦੂੰ ਵੱਡਾ ਨੁਸਖਾ ਹੀ ਹੈ ਨਹੀਂ, ਸਿਰਫ ਕੰਪਨੀਆਂ ਦੇ ਧੰਦੇ ਬਣਾਏ ਆ। ਮੈਂ ਦਾਅਵਾ ਕਰਦਾ, ਜੇ ਕਿਸੇ ਨੂੰ ਨਾ ਫਾਇਦਾ ਹੋਵੇ ਤਾਂ ਮੈਂ ਕਿਹੜਾ ਕੁਛ ਲਿਆ ਤੇ ਮੈਨੂੰ ਆ ਕੇ ਲਾਂਭਾ ਦੇਣ, ਮੇਰਾ ਜਲੂਸ ਕੱਢਣ ਇੱਥੇ ਵੀ ਹਾਂ ਯਾਰ ਤੁਸੀਂ ਔਲੇ ਬੇੜੇ ਹਰੜ ਗਏ। ਹਾਂ, ਸਾਲ ਵੀ ਖਾਣਾ ਪੈ ਸਕਦਾ ਕਿਸੇ ਨੂੰ, ਪੇਟ ਨਾਲ ਲੱਗ ਜੂ, ਨਾਲੇ ਚਰਬੀ ਕੁਦਰਤੀ ਤੌਰ ਤੇ ਘਟੂ, ਕੋਈ ਸਾਈਡ ਇਫੈਕਟ ਨਹੀਂ ਹੋਊ। ਕਈ ਵਾਰੀ ਚੀਜ਼ਾਂ ਖਾਣ ਨਾਲ ਬੜੇ ਰੋਗ ਲੱਗ ਰਹੇ ਆ ਬੱਚਿਆਂ ਨੂੰ, ਜਿਵੇਂ ਗੁੰਮਰਾਹ ਕੀਤਾ ਜਾ ਰਿਹਾ। ਮੈਂ ਵੈਸੇ ਉਹ ਗੱਲਾਂ ਬੋਲਣੀਆਂ ਨਹੀਂ ਚਾਹੁੰਦਾ। ਤੁਸੀਂ ਚੈਨਲ ਤੇ ਕਿਤੇ ਦੇਖੋ ਤਾਂ ਸਹੀ ਵੀ ਜਿਹੜੇ ਆ ਗੁਪਤ ਰੋਗ, ਉਹਨਾਂ ਦਾ ਕੀ ਜਲੂਸ ਕੱਢਿਆ ਨੌਜਵਾਨ ਬੱਚਿਆਂ ਦਾ। ਬੱਚਿਆਂ ਦੇ ਵਿੱਚ ਹਾਰਮੋਨਸ ਗਲਤ ਹੋਈ ਜਾਂਦੇ ਆ, ਖੱਟੀਆਂ ਚੀਜ਼ਾਂ ਖਵਾ ਕੇ ਜੀ, ਆ ਇਮਲੀ ਖਾਓ, ਇਮਲੀ, ਇਮਲੀ ਖਾਣ ਨਾਲ ਬੱਚਿਆਂ ਦੀਆਂ ਛਾਤੀਆਂ ਵੱਧ ਗਈਆਂ, ਲੜਕਿਆਂ ਦੀਆਂ ਬੇਕਾਰ ਹੋ ਚੱਲੇ ਆ। ਆਉਣ ਵਾਲੀ ਪੈਦਾਇਸ਼ ਬੰਦ ਹੋ ਚੁੱਕੀ ਆ, ਹਾਈਬ੍ਰਿਡ ਬੱਚੇ ਹੋਣ ਲੱਗ ਪਏ ਆ। ਮੇਰੇ ਨਾਲ ਕੋਈ ਬੈਠੇ ਤਾਂ ਸਹੀ, ਕਿਸੇ ਵੀ ਬੇਸ ਤੇ ਗੱਲ ਕਰੇ, ਮਤਲਬ ਮੈਂ ਕਹਿਣੀ ਚਾਹੁੰਦਾ, ਮੈਂ ਤਾਂ ਚੰਗਿਆਂ, ਮੈਂ ਤੈਨੂੰ ਵਾਰ-ਵਾਰ ਇਹ ਗੱਲ ਤਾਂ ਕਹਿੰਦਾ, ਬਹੁਤ ਚੰਗੇ ਵੈਦ ਆ ਜਿਨ੍ਹਾਂ ਨੂੰ ਮੈਂ ਜਾਣਦਾ ਵੀ ਆ ਤੇ ਬਹੁਤ ਸੁਲਝੇ ਹੋਏ ਵੈਦ ਆ, ਪੁਸਤਕ ਪੁਸਤਕੀ ਵੈਦਗੀ ਚਲੀ ਜਾਂਦੀ, ਬੜੇ ਉਹ ਨਿਮਰਤਾ ਵਾਲੇ ਆਦਮੀ ਆ, ਕੋਈ ਸਾਧੂ ਸੰਤ ਆ ਜਿਹੜੇ ਦਵਾਈਆਂ ਬੂਟੀਆਂ ਦਾ ਕੰਮ ਕਰਦੇ, ਲੋਕਾਂ ਨੂੰ ਦੱਸਣ, ਜਾਗਰੂਕ ਕਰਨ। ਮੈਂ ਜਿੰਨੇ ਵੀ ਤੁਹਾਨੂੰ ਗੱਲ ਕਰ ਰਿਹਾ, ਮੈਂ ਆਪਣੇ ਲਈ ਨਹੀਂ ਕਹਿ ਰਿਹਾ, ਮੇਰੇ ਕੋਲ ਪੇਸ਼ੈਂਟ ਹੋਣ, ਮੇਰਾ ਨੰਬਰ ਬਣਾ ਵਿੱਚ ਦਿਓ ਜੋ, ਕੋਈ ਚੱਕਰ ਨਹੀਂ ਮੈਨੂੰ, ਪਰ ਲੋਕਾਂ ਨੂੰ ਜਾਗਰਤ ਕਰਨਾ ਫਰਜ਼ ਆ। ਤੁਸੀਂ ਸਗੋਂ ਵੀਡੀਓ ਮੇਰੀਆਂ ਲੈਂਦੇ ਰਹੋ, ਜਿਵੇਂ ਸਿਰ ਦਰਦ ਆ, ਸਿਆਲਾਂ ਦੇ ਵਿੱਚ ਬਹੁਤ ਚੀਜ਼ਾਂ, ਮੈਂ ਪਿੱਛੇ ਜਿਹੇ ਇੱਕ ਲਸਣ ਦਾ ਖੋਆ ਦੱਸਿਆ ਸੀਗਾ, ਉਹਦਾ ਬੜੇ ਰਿਜ਼ਲਟ ਆ, ਬਹੁਤ ਜ਼ਿਆਦਾ ਰਿਜ਼ਲਟ ਆ। ਕਈਆਂ ਨੇ ਖਾ ਕੇ ਮੈਨੂੰ ਫੋਨ ਲਾਏ ਜੀ ਅਸੀਂ ਠੀਕ ਆ। ਉਹ ਮੈਂ ਫੇਰ ਦੱਸੂਗਾ ਦੁਬਾਰਾ, ਫੇਰ ਤੁਸੀਂ ਵੀਡੀਓ ਬਣਾ ਲਿਓ ਜੋ ਮਤਲਬ ਵੀ ਉਹ ਦੱਸਣਾ ਚਾਹੁੰਦਾ। ਫਿਰ ਪੱਠਿਆਂ ਦੇ ਵਿੱਚ ਕਾਸਨੀ, ਹਾਲੋਂ, ਮਤਲਬ ਵੀ ਪਾਲਕ, ਮੇਥੀ, ਤਾਰਾ ਮੀਰਾ, ਸਰੋਂ, ਇਹ ਚੀਜ਼ਾਂ ਮੈਂ ਦੱਸਦਾ ਰਹਿੰਦਾ ਵੀ ਇਮਿਊਨਿਟੀ ਪੈਦਾ ਹੋਵੇ। ਦੁੱਧ ਰਾਹੀਂ ਹੁੰਦੀ ਸੀ ਅੱਗੇ, ਹਜ਼ਾਰਾਂ ਕਿਸਮ ਦੇ ਜੜੀਆਂ ਬੂਟੀਆਂ ਪਸ਼ੂ ਖਾਂਦੇ, ਜਿਹਦਾ ਸਾਨੂੰ ਮਿਲਦੇ। ਹੁਣ ਤਾਂ ਅਸੀਂ ਅਚਾਰ ਪਾਉਣ ਲੱਗ ਗਏ, ਜਿਹੜਾ ਕਿ ਅਚਾਰ ਹੱਦੋਂ ਪਰੇ ਗਲਤ ਹੈ, ਉਹਦੇ ਨਾਲ ਤਾਂ ਬੜਾ ਸਾਈਡ ਇਫੈਕਟ ਹੋ ਰਿਹਾ। ਸ਼ਰਮ ਆਊਗੀ, ਮੈਂ ਤੁਹਾਡੇ ਨਾਲ ਪੂਰੀਆਂ ਗੱਲਾਂ ਕਰੂੰਗਾ ਤਾਂ। ਆਉਣ ਵਾਲੇ ਸਮੇਂ XY cell ਜਿਹੜੇ ਸਾਡੇ ਬੱਚਿਆਂ ਦੇ ਹਾਰਮੋਨਸ ਉਹ ਖਤਮ ਹੁੰਦੇ ਜਾਂਦੇ ਆ। ਸਾਡੇ ਪੱਲੇ ਹੀ ਕੁਝ ਨਹੀਂ, ਸਾਡੇ ਕੋਲੇ ਸਰਦਾਰੀਆਂ ਨਹੀਂ ਰਹੀਆਂ। ਅਸੀਂ ਪੰਜਾਬੀ ਖਵਾਉਂਦੇ ਆ, ਚਾਹੇ ਉਹ ਕਿਸੇ ਵੀ ਜਾਤੀ ਦੇ ਨਾਲ ਸੰਬੰਧਿਤ ਹੈ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਆਪਾਂ ਭਰਾ ਹੈ। ਆਪਾਂ ਨੂੰ ਪੰਜਾਬ ਇੱਕ ਰੰਗਲਾ ਪੰਜਾਬ ਆ, ਉਹਨੂੰ ਉਸੇ ਤਰ੍ਹਾਂ ਰੰਗਲਾ ਰੱਖਣਾ ਮੇਰਾ ਤਾਂ ਇੱਕ ਸੁਪਨਾ ਹੈ ਵੀ।
ਸਾਰਾ ਕੁਝ ਪਰਮਾਤਮਾ ਨੇ ਦਿੱਤਾ, ਬੱਚੇ ਮੇਰੇ ਸੈੱਟ ਆ, ਪਰਮਾਤਮਾ ਕੁੱਲ ਦੇ ਬੱਚਿਆਂ ਨੂੰ ਸੈੱਟ ਕਰੇ। ਮੈਂ ਆਪਦਾ ਵਧੀਆ ਤੰਦਰੁਸਤ ਆ, ਮੈਂ ਚਾਹੁੰਦਾ ਵੀ ਮੈਂ ਦੇਣਾ ਚਾਹੁੰਦਾ। ਮੈਂ ਤਾਂ ਕਹਿੰਦਾ ਨੁਸਖੇ ਵੀ ਲੈਣ ਲੋਕ, ਸਗੋਂ ਨੁਸਖੇ ਵਰਤਣ। ਨੁਸਖੇ ਮੈਂ ਐਵੇਂ ਵੀ ਪਾ ਸਕਦਾ, ਪਰ ਕਈ ਵਾਰੀ ਨੁਸਖੇ ਅਸਲ ਨਬਜ ਮੁਤਾਬਕ, ਉਹਦੇ ਉਮਰ ਮੁਤਾਬਕ, ਕਿੱਤੇ ਮੁਤਾਬਕ, ਜੇ ਮੈਂ ਤੁਹਾਨੂੰ ਵਾਰ-ਵਾਰ ਗੱਲਾਂ ਦੱਸਦਾ, ਜਿੰਨਾ ਚਿਰ ਚੋਣ ਨਹੀਂ ਹੁੰਦੀ ਬਿਮਾਰੀ ਦੀ, ਓਨਾ ਚਿਰ ਦਵਾਈਆਂ ਖਾਣੀਆਂ ਵਿਅਰਥ ਹੈ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਪੇਟ ਘਟਾਉਣ ਲਈ ਗਲਤ ਚੀਜ਼ਾਂ ਸਰੀਰ ਘਟਾਉਣ ਲਈ ਨਾ ਖਾਓ, ਤੁਸੀਂ ਐਕਸਰਸਾਈਜ਼ ਕਰੋ, ਬਹੁਤ ਪੇਟ ਘਟ ਜਾਂਦਾ ਹੈ, ਬਹੁਤ ਜ਼ਿਆਦਾ ਘਟ ਜਾਂਦਾ ਹੈ। ਕਿਸੇ ਕੋਚ ਦੀ ਸਲਾਹ ਲੈ ਲਓ, ਕੋਚ ਵਧੀਆ ਵਧੀਆ ਕੋਚ ਪਏ ਆ, ਦੌੜ ਲਾਉਣ ਨਾਲ ਸਾਰਾ ਕੁਝ ਸੈੱਟ ਹੁੰਦਾ ਜੀ।